ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਠੀਕ ਠਾਕ ਹੈ ਜੀ। ਸਾਡਾ Zindagi zindabad ਚੈਨਲ ਹੈ ਜੀ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ। ਅੱਜ ਹੀ ਤੁਹਾਨੂੰ ਵਿਖਾ ਰਹੇ ਆ, ਅੱਜ ਸਾਡੇ ਕੋਲੇ ਦੋ ਹਜ਼ਾਰ ਪੱਚੀ ਦਾ ਗਿਫਟ ਆਇਆ। ਅਤੇ ਪਹਿਲਾਂ ਇਹ ਟੀਨਾਂ 'ਤੇ ਬੈਠਾ ਸੀਗਾ ਅਤੇ ਇਹਨੂੰ ਠੰਡ ਜਿਹੀ ਲੱਗੀ ਅਤੇ ਉਹ ਮੁੜ ਕੇ ਅਸੀਂ ਇਹਨੂੰ ਅੰਦਰ ਲਿਆਂਦਾ, ਚੋਗਾ ਪਾਇਆ, ਪਾਣੀ ਪਿਆਇਆ ਅਤੇ ਹੁਣ ਵਧੀਆ ਵਿਚਾਰਾ ਬੈਠਾ। ਕਬੂਤਰ ਬਹੁਤ ਅੱਛਾ ਇਹ। ਇਹ ਸਾਡੇ ਕੋਲ ਹੁਣ ਜਮਾਂ ਨਹੀਂ ਡਰਦਾ, ਬੱਚਿਆਂ ਵਾਂਗ ਹੀ ਬਹਿ ਗਿਆ ਆ ਕੇ, ਹੁਣ ਮੌਜ ਨਾਲ ਬੈਠਾ। ਇਹ ਵੀ ਇੱਕ ਰੱਬ ਦਾ ਜੀਅ ਹੈ। ਇਹਨੂੰ ਉਹ ਟੀਨਾ, ਸਾਡੇ ਟੀਨਾਂ 'ਤੇ ਆ ਕੇ ਬਹਿ ਗਿਆ ਅਤੇ ਉਹਨੂੰ ਠੰਡ ਜਿਹੀ ਲੱਗੀ। ਮੇਰੀ ਵਾਈਫ ਬਾਹਰ ਗਏ ਹੋਏ, ਉਹ ਆਂਹਦੇ ਵੀ ਆਪਣੇ ਕਬੂਤਰ ਬੈਠਾ, ਉਹਨੂੰ ਪਾਲਾ ਲੱਗਦਾ। ਮੈਂ ਉਹਨੂੰ ਆਖਿਆ ਵੀ ਕਿਵੇਂ ਨਾ ਕਿਵੇਂ ਇਹਨੂੰ ਉਤਾਰ ਲਿਆ ਥੱਲੇ। ਉਹਨਾਂ ਨੇ ਬਾਅਦ 'ਚ ਇਹਨੂੰ ਉਤਾਰ ਲਿਆ। ਫਿਰ ਬੱਚਿਆਂ ਨੇ ਵੀ ਨਾਲ ਸਪੋਰਟ ਕੀਤੀ ਅਤੇ ਹੁਣ ਇਹ ਬੈਠਾ ਅਤੇ ਹੁਣ ਇਹਨੂੰ ਚੋਗਾ ਚਾਗਾ ਪਾ ਕੇ ਇਹਨੂੰ ਪਾਣੀ ਪੂਣੀ ਪਿਆਇਆ। ਹੁਣ ਇਹ ਬੈਠਾ, ਕੁਛ ਦੱਸੂਗਾ ਬਾਅਦ ਦੇ ਵਿੱਚ। ਇੱਕ ਬਿੱਲੀ ਆਉਂਦੀ ਸੀ, ਉਹ ਤੋਂ ਵੀ ਨਿਗਰਾਨੀ ਕਾਰਨ ਇਹਦੇ ਕਰਕੇ ਬਹਾਇਆ ਇੱਥੇ ਵੀ ਹੁਣ ਅੰਦਰ ਬੈਠਾ ਰਹੂਗਾ, ਨਾਲੇ ਬੱਚੇ ਇੱਥੇ ਕੋਲੇ ਪੜ੍ਹਾਈ ਕਰੀ ਜਾਣਗੇ। ਅਤੇ ਆਹ ਵੇਖੋ ਜੀ, ਕਿਉਂ ਵੀ ਸ਼ੇਰ ਬੱਗਿਆ ਮਾਰ ਖਾ ਛਿੜਕੀ ਜੀ। ਹਾਂ, ਬਹੁਤ ਅੱਛਾ ਜਾਨਵਰ ਹੈ, ਲੈ ਵੇਖੋ, ਅੱਜ ਆਉਂਦੀ ਜਾਗਦੀ ਮਿਸਾਲ ਆ। ਠੀਕ ਹੈ ਜੀ। ਆਹ ਵੇਖੋ, ਸਾਡੇ ਕੋਲੇ ਆਇਆ ਅੱਜ ਤੜਕੇ ਤੇ ਇਹਦੇ ਪੈਰਾਂ ਦੇ ਵਿੱਚ ਝਾਂਜਰ ਪਾਈ ਹੋਈ ਹੈ।
ਝਾਂਜਰ ਪਾਈ।
ਠੀਕ ਹੈ ਜੀ। ਹੋਰ ਤੁਸੀਂ ਠੀਕ ਠਾਕ ਹੋ ਜੀ? ਬਹੁਤ ਸੋਹਣੇ ਕਮੈਂਟ ਆਉਂਦੇ ਆ ਜੀ, ਬਹੁਤ ਵਧੀਆ ਕਮੈਂਟ ਆਉਂਦੇ ਤੁਹਾਡੇ, ਬਹੁਤ ਬਹੁਤ ਧੰਨਵਾਦ ਆ ਜੀ। ਅਤੇ ਇੱਕ ਵੀਰ ਸਾਡੇ ਨਾਲ ਹੋਰ ਅੱਜ ਗੱਲਬਾਤ ਕਰਕੇ ਹਟਿਆ ਬਾਘਾ ਤੋਂ, ਬਾਰਡਰ ਕੋਲੇ ਹੀ ਆ, ਅਤੇ ਉਹ ਵੀਰ ਵੀ ਸਾਡੇ ਵਾਂਗੂ ਹੈਂਡੀਕੈਪਟ ਆ। ਉਹਨੇ ਵੀ ਵਿਚਾਰੇ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਸੀ, ਉਹਦਾ ਵੀ ਬਹੁਤ ਬਹੁਤ ਧੰਨਵਾਦ ਆ। ਅਤੇ ਆਹ ਵੇਖੋ ਜੀ, ਬੈਠਾ ਹੈ, ਕਿੰਨਾ ਸੀਨ ਜਾਨਵਰ ਹੈ, ਕਿੰਨਾ ਅਨਮੋਲ। ਆਹ ਵੇਖੋ ਜੀ, ਹੁਣ ਮੇਰੇ ਉੱਤੇ ਆ ਕੇ ਬਹਿ ਗਿਆ। ਹੁਣ ਉਹ ਬੱਚੇ ਛੇੜਦੇ ਆ ਇਹਨੂੰ, ਤਾਂ ਕਰਕੇ ਗੁੱਸੇ ਹੋਇਆ ਬੈਠਾ। ਤੇ ਨਾ ਨਾ ਵੀ ਪੁੱਤ, ਮਾਰਦੇ ਆ, ਮਾਰਦੇ ਜੀ ਨਾ, ਮੇਰੇ ਗੁੱਗੂ ਬੁੱਗੂ ਨੂੰ ਮਾਰੋ ਨਾ ਬਈ, ਮੈਂ ਤੂੰ ਤੇ ਦਿੰਨਾ। ਹਾਂ ਤੇ ਵਾਹ ਤੇ ਬਾਦੇ ਆ ਪੁੱਤ, ਤੈਨੂੰ ਬਾਦੇ ਆ ਇਹ? ਨਹੀਂ ਬਾਦੇ ਉਹਨੂੰ ਬਈ, ਨਾ ਮਾਰੋ ਇਹਦੇ, ਨਾ ਮਾਰੋ ਇਹਨੂੰ, ਬੈਠਾ ਰਹਿਣ ਦੇ ਵਿਚਾਰੇ ਨੂੰ। ਹਾਂ ਬੈਠੋ ਪੁੱਤ, ਬਾਦੇ ਆ ਤੈਨੂੰ?
ਇਹ ਬਾਲੀ ਜ਼ੋਰ ਦੀ ਹੱਥ ਲਾਉਣ ਲੱਗ।
ਨਾ ਹੁਣ ਆਪਾਂ ਕੁੱਟਾਂਗੇ ਇਹਨੂੰ, ਕੁੱਟਾਂਗੇ, ਬੈਠਾ ਰਹਿਣ ਦਿਓ ਬਈ। ਹੁਣ ਮੇਰੇ ਨਾਲ, ਹੁਣ ਮੇਰਾ ਬੁੱਕੂ ਬਣ ਗਿਆ ਇਹ। ਹਾਂ, ਵਧੀਆ ਬੁੱਕੂ ਬਣ ਗਿਆ ਇਹ।
ਨਾ ਨਾ।
ਨਾ ਛੇੜਨਾ, ਛੇੜਨਾ ਨੰਨੂ ਨੂੰ ਛੇੜਨਾ, ਤੰਗ ਨਾ ਕਰ। ਜੇ ਹੁਣ ਤਾਂ ਤੁਹਾਨੂੰ ਤੰਗ ਕਰੇ ਕੋਈ ਫੇਰ। ਹੁਣ ਠੰਡ ਦਾ ਮਾਰਾ ਹੁਣ ਮੇਰਾ ਆਸਰਾ ਲੈ ਕੇ ਬੈਠਾ।
ਫਿਰ ਅਸੀਂ ਰੋਣ ਲੱਗ ਜਾਂਦੇ ਹਾਂ।
ਨਹੀਂ ਰੋਣਾ ਕਾਹਤੋਂ ਹੈ, ਹੁਣ ਇਹ ਵੀ ਬੱਚਾ ਹੈ, ਇਹ ਵੀ ਕਿਸੇ ਮਾਂ ਦਾ ਬੱਚਾ ਪੁੱਤ।
ਹੁਣ ਵੇਖ ਲੈ ਵੀ ਕਿੱਥੇ ਕਿੱਥੇ ਜਾ ਕੇ ਕਿੱਥੇ ਆਇਆ, ਕਿੱਥੇ ਇਹਨੇ ਦਾਣਾ ਪਾਣੀ ਕਿੱਥੇ ਇਹਦੇ ਕਰਮਾਂ 'ਚ ਲਿਖਿਆ ਸੀ, ਚੁਗਿਆ ਇਹਨੇ ਵਿਚਾਰੇ ਨੇ। ਆ ਵੇਖੋ ਹੁਣ, ਨਾ ਬਈ ਮਾਰੋ ਨਾ, ਨਾ ਮਾਰੋ ਨਾ, ਨਾ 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 ਨਾ, ਬੈਠਾ ਰਹਿਣ ਦੋ। ਆ ਜਾ ਬੁੱਕੇ, ਇੱਥੇ ਥੱਲੇ ਆ ਜਾ, ਆ ਆ ਆ ਇੱਥੇ ਆ ਜਾਓ। ਅਸੀਂ ਤਾਂ ਇਹ ਵੀ ਨਹੀਂ ਜਾਣਦੇ ਵੀ ਕਿੱਦਾਂ ਕਰੀਏ।
ਹਾਂ, ਹੁਣ ਨਹੀਂ ਨਹੀਂ ਉਤਰਨਾ।
ਨਹੀਂ ਉਤਰਦਾ, ਵਧੀਆ ਉਤਰੀ ਨਾ ਪੁੱਤੇ, ਬਾਤ ਨਹੀਂ ਤੇਰੇ ਚੰਗਾ। ਹਾਂ, ਮਾਤੇ ਬਾਤੇ ਕੂਤੇ ਤਾਤੇ ਮੇਰਾ ਖੰਡ ਵਿਛੜਾ ਬੁੱਕੀ ਕਾਏ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅਸੀਂ ਵੀ ਠੀਕ ਹਾਂ ਜੀ। ਹੋਰ ਤੁਸੀਂ ਸਾਰੇ ਜਾਣੇ ਹਾਲ ਚਾਲ ਵਧੀਆ ਜੀ? ਠੀਕ ਹੈ ਸਾਰੇ ਜਾਣੇ।
ਹੋਰ ਤੁਸੀਂ ਠੀਕ ਠਾਕ ਹੋ ਜੀ ਸਾਰੇ? ਹੋਰ ਠੰਡ ਬਹੁਤ ਜ਼ਿਆਦਾ ਵੱਧ ਗਈ, ਇਸ ਕਰਕੇ ਅਸੀਂ ਹੁਣ ਹੀ ਬਾਹਰ ਨਿਕਲੇ। ਹਵਾ ਬਹੁਤ ਜ਼ਿਆਦਾ ਸੀ, ਬੱਚੇ ਬਾਹਰ ਜਾਂਦੇ, ਉਹ ਉਹਨਾਂ ਕਰਕੇ ਅਸੀਂ ਰੁਕੇ ਹੋਏ ਸੀਗੇ। ਹੋਰ ਤੁਸੀਂ ਠੀਕ ਠਾਕ ਹੋ ਸਾਰੇ? ਦੱਸਣਾ ਕਮੈਂਟ ਕਰਕੇ। ਤੇ ਹੋਰ ਵੀਰੋ ਦੱਸਣਾ ਆਪਦਾ ਖੈਰ ਸੁੱਖ। ਪਰਮਾਤਮਾ ਅੱਗੇ ਇਹ ਅਰਦਾਸ ਕਰਦੇ ਹਾਂ ਵੀ ਤੁਸੀਂ ਤੰਦਰੁਸਤ ਰਹੋ, ਅਸੀਂ ਵੀ ਠੀਕ ਠਾਕ ਹੋ। ਤੇ ਅੱਜ ਸਾਡੇ ਕੋਲੇ ਇੱਕ ਦੋ ਹਜ਼ਾਰ ਪੱਚੀ ਦਾ ਗਿਫਟ ਆਇਆ ਸੀਗਾ ਮੇਰੇ ਕੋਲੇ, ਉਹ ਤਾਂ ਤੁਹਾਨੂੰ ਦੱਸ ਹੀ ਚੁੱਕਿਆ, ਤੁਹਾਨੂੰ ਪਤਾ ਹੀ ਲੱਗ ਜਾਣਾ। ਤੇ ਮੈਂ ਪਿਆ ਸੀਗਾ, ਉਦੋਂ ਬਾਅਦ 'ਚ ਜਦੋਂ ਮੈਂ ਉੱਠ ਕੇ ਆਇਆ, ਮੈਂ ਉਹਦੇ ਵਿੱਚ ਉੱਤੇ ਬੈਠੇ ਟੀਨਾਂ 'ਤੇ ਬੈਠਾ ਸੀਗਾ ਤੇ ਮੈਂ ਵੇਖਿਆ, ਮੈਂ ਕਿਹਾ ਵੀ ਇਹਨੇ ਵਾਈਫ ਬਾਹਰ ਗਈ, ਮੈਨੂੰ ਇਹ ਆਂਹਦੀ ਹੈ ਕਿ ਕਬੂਤਰ ਬੈਠਾ ਇਸ ਤਰ੍ਹਾਂ ਕਰਕੇ ਵੀ ਵਿਚਾਰੇ ਨੂੰ ਪਾਲਾ ਲੱਗਦਾ, ਕਿਵੇਂ ਕਰੀਏ। ਮੈਂ ਇਹਨੂੰ ਆਖਿਆ ਵੀ ਹੌਲੀ ਹੌਲੀ ਤੂੰ ਤਾਰ ਲਾ। ਇਹਨੇ ਪਤਾ ਨਹੀਂ ਕਿਵੇਂ ਤਾਰਿਆ ਕਿਵੇਂ ਨਹੀਂ, ਉਹ ਥੱਲੇ ਉਤਰਿਆ, ਚੋਗਾ ਪਾਤਾ, ਚੋਗੇ ਪਾਏ ਤੋਂ ਬਾਅਦ ਅੰਦਰ ਆ ਗਿਆ। ਅੰਦਰ ਤੋਂ ਬਾਅਦ ਅਸੀਂ ਉਹ ਵਿਚਾਰੇ ਦੀ ਕੇਅਰ ਕੀਤੀ ਬਹੁਤ ਤੇ ਬੈਠਾ ਰਿਹਾ, ਉਹ ਬੱਚਿਆਂ ਨਾਲ ਵੀ ਖੇਡਦਾ ਰਿਹਾ। ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਇਹ ਬੱਚੇ ਮਾਰ ਦੇਣਗੇ ਇਹਨੂੰ, ਤੇ ਫਿਰ ਮੈਂ ਉਹ ਚੁਕਾਤਾ, ਮੈਂ ਕਿਹਾ ਵੀ ਤੁਸੀਂ ਲੈ ਜਾਓ ਵੀ ਜਿਹਦਾ ਹੈਗਾ। ਤੇ ਸੀ ਤਾਂ ਸਾਡੇ ਨੇੜੇ ਹੀ, ਤੇ ਉਹ ਆ ਗਏ ਤੇ ਉਹ ਲੈ ਗਏ। ਮੈਂ ਕਿਹਾ ਸ਼ੁਕਰ ਹੈ, ਨਹੀਂ ਤਾਂ ਬੱਚਿਆਂ ਨੇ ਬਧੋਲ ਬਧੋਲ ਹੀ ਚੜ੍ਹ ਦੇਣਾ ਸੀ ਇਹਨੂੰ ਵਿਚਾਰੇ ਨੂੰ। ਹੋਰ ਜੀ ਠੀਕ ਠਾਕ ਹੋ? ਅੱਜ ਅਸੀਂ ਕੱਲ੍ਹ ਅਸੀਂ ਗੁਰਦੁਆਰਾ ਸਾਹਿਬ ਵੀ ਗਏ ਸੀਗੇ ਤੇ ਬਹੁਤ ਹੀ ਭੈਣਾਂ ਭਰਾਵਾਂ ਨੇ ਕਮੈਂਟ ਕੀਤੇ, ਨਵੇਂ ਸਾਲ ਦੀਆਂ ਮੁਬਾਰਕਾਂ ਦਿੱਤੀਆਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ। ਤੇ ਹੁਣ ਅਸੀਂ ਕਈ ਇੱਕ ਭੈਣ ਨੇ ਕਮੈਂਟ ਕੀਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਫੋਨ ਥੋੜ੍ਹਾ ਜਿਹਾ ਹਿਲਦਾ, ਵੀ ਇਹਨੂੰ ਸੈੱਟ ਕਰਕੇ ਚਲਾਇਆ ਕਰੋ, ਪਰ ਨਹੀਂ ਵਧੀਆ ਬਲੌਗ ਨਹੀਂ ਬਣਦਾ, ਤਾਂ ਕਿ ਅਸੀਂ ਹੁਣ ਸਟੈਡੀ ਤੇ ਲਾ ਕੇ ਬਲੌਗ ਬਣਾ ਰਹੇ ਹਾਂ। ਅਤੇ ਹੁਣ ਵਧੀਆ ਜੀ, ਤੁਸੀਂ ਇਹਦਾ ਇਹਦਾ ਵੀ ਦੱਸਣਾ ਅਤੇ ਕਰਮਜੀਤ ਕੌਰ ਦਾ ਵੀ ਦੱਸਣਾ ਵੀ ਕਿਵੇਂ ਹੱਸਦੇ ਆ ਨਵੇਂ ਸਾਲ 'ਚ ਕਿ ਨਹੀਂ। ਹਾਂ, ਹੱਸ ਪਏ ਜੀ, ਅੱਜ ਤਾਂ ਹੱਸ ਪਏ। ਕੱਲ੍ਹ ਵੀ ਹੱਸੇ ਸੀਗੇ, ਪਰ ਕੱਲ੍ਹ ਥੋੜ੍ਹਾ ਜਿਹਾ ਹੱਸੇ ਸੀਗੇ, ਕਿਉਂ ਇਹਨੂੰ ਸਕੂਟਰੀ 'ਤੇ ਠੰਡ ਬੜੀ ਲੱਗਦੀ ਆ, ਅਤੇ ਹੱਸੇ ਤਾਂ ਇਹ ਵੀ ਸੀਗੇ, ਪਰ ਉਹ ਥੋੜ੍ਹਾ ਹੱਸੇ ਸੀਗੇ।
ਹਮ।
ਅੱਜ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਮੈਨੂੰ, ਜ਼ਿਆਦਾ ਹੱਸ ਪਏ ਆ। ਮੈਂ ਹੀ ਹਸਾਉਣਾ ਇਹਨਾਂ ਨੂੰ। ਅਤੇ ਇਹ ਆਂਦੀ ਮੈਨੂੰ ਹਜੇ ਵੀ ਸੰਗ ਜਿਹੀ ਆਉਂਦੀ ਹੈ। ਕੋਈ ਸੰਗ ਸੁੰਗ ਦਾ ਕਮੈਂਟ ਰਾਹੀਂ ਭੈਣਾਂ ਭਰਾਵਾਂ ਨੂੰ ਦੱਸੋ ਵੀ ਸੰਗ ਕਿਵੇਂ ਲਊਗੀ, ਕੀ ਹੋਊਗਾ। ਮੈਂ ਕਿਹਾ ਵੀ ਸੰਗਣ ਦੀ ਤਾਂ ਲੋੜ ਹੀ ਨਹੀਂ, ਆਪਦੇ ਭੈਣਾਂ ਭਰਾਵਾਂ ਨਾਲ ਗੱਲ ਕਰਦੇ ਆਪਾਂ, ਆਪਾਂ ਕਿਹੜਾ ਉੱਪਰੇ ਨਾ ਕਰਦੇ ਕਿਸੇ ਨਾਲ ਵੀ। ਭੈਣਾਂ ਭਰਾਵਾਂ ਨੇ ਗੱਲ, ਆਪਣੇ ਭੈਣ ਭਰਾ ਹੀ ਦੁੱਖ ਸੁੱਖ ਸੁਣਦੇ ਆ, ਭੈਣ ਭਰਾ ਹੀ ਆਪਾਂ ਨੂੰ ਕਮੈਂਟ ਕਰਕੇ ਦੱਸਦੇ ਇੱਦਾਂ ਕਰੋ, ਇੱਦਾਂ ਕਰੋ, ਕਿ ਨਹੀਂ, ਕਿੰਨਾ ਮਨ ਨੂੰ ਖੁਸ਼ੀ ਹੁੰਦੀ ਹੈ। ਅਤੇ ਹੁਣ ਫੇਰ ਇਹ ਚੁੱਪ ਕਰਕੇ ਬੋਲ ਰਹੀ, ਦੱਸੋ ਦਰਸ਼ਕ ਨੂੰ। ਨਹੀਂ,
ਨਹੀਂ ਨਹੀਂ, ਮੈਂ ਸੰਗਦੀ ਨਹੀਂ।
ਹਾਂ ਥੋੜ੍ਹਾ ਥੋੜ੍ਹਾ।
ਮੈਂ ਨਾ ਮਸ਼ੀਨ ਤੇ ਲੱਗੀ ਸੀ ਅੱਜ, ਕਈ ਦੋ ਦਿਨਾਂ ਦਿਨਾਂ ਬਾਅਦ ਮਸ਼ੀਨ ਡਾਈ ਤੇ ਮਸ਼ੀਨ ਤੇ ਮੈਂ ਥੋੜਾ ਜਿਹਾ ਸਿਉਂਤਾ। ਸੂਟ ਸੀਣਾ ਸੀਗਾ ਕੁੜੀ ਦਾ, ਨਗਰ ਕੀਰਤਨ ਤੇ ਪਾ ਲੂਗੀ। ਥੋੜੇ ਦਿਨਾਂ ਨੂੰ ਨਗਰ ਕੀਰਤਨ ਆ ਬਾਬੇ ਦਾ, ਗੁਰ ਗੁਰਦੁਆਰਾ ਸਾਹਿਬ ਤੋਂ ਆਉਣਾ ਹੈ। ਤੇ ਤਾਂ ਕਰਕੇ ਮੈਂ ਕਿਹਾ ਚਲੋ ਨਵਾਂ ਹੀ ਕਹਿੰਦੀ ਪਾਉਣਾ ਗੁੜੀਆ ਕਹਿੰਦੀ, ਤੇ ਸੀ ਕੇ ਦਿੱਤਾ ਸੀਗਾ, ਤਾਂ ਕਰਕੇ ਥੋੜੀ ਡਾਈ ਸੀ, ਹੱਥ ਵਾਲੇ ਠਰਨ ਲੱਗ ਗਏ, ਫਿਰ ਚੱਕਤੀ।
ਹੋਰ ਜੀ ਤੁਸੀਂ ਕਮੈਂਟਾਂ ਰਾਹੀਂ ਦੱਸਣਾ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਅਤੇ ਇੱਕ ਜੇ ਸਾਡੇ 'ਚ ਥੋੜ੍ਹੀ ਜਿਹੀ ਕਮੀ ਪੇਸ਼ੀ ਹੁੰਦੀ ਨਾ, ਤੁਸੀਂ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸਿਆ ਕਰੋ। ਪਰ ਜਿਹੜਾ ਸਾਡਾ ਮੇਨ ਮਸਤਕ ਹੀ ਇਹ ਹੈ ਵੀ ਭੈਣਾਂ ਭਰਾਵਾਂ ਦੇ ਨਾਲ ਅਸੀਂ ਸਮਝ ਲਓ ਵੀ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਹੋਰ ਵੀ ਰਿਸ਼ਤੇਦਾਰਾਂ ਨਾਲ ਅਸੀਂ ਸਮਝ ਲਓ ਵੀ ਗੱਲਾਂ ਬਾਤਾਂ ਹੀ ਕਰ ਰਹੇ ਹਾਂ ਆਪਦਾ। ਔਰ ਸਾਡੇ ਮਨ 'ਚ ਕੋਈ ਇਹੋ ਜਿਹੀ ਨਹੀਂ ਗੀ ਵੀ ਅਸੀਂ ਬਲੌਗ ਬਣਾਉਂਦੇ ਜਾਂ ਵੀਡੀਓ ਬਣਾ ਕੇ ਅਸੀਂ ਲੋਕਾਂ ਦੇ ਬਾਹਰ ਜਰੀਏ ਸਿੱਧੇ ਹੋਈਏ। ਪਰ ਸਾਨੂੰ ਜਿਹੜਾ ਕਮੈਂਟਾਂ ਰਾਹੀਂ ਅਤੇ ਜਦੋਂ ਦਾ ਮੈਂ ਚੈਨਲ ਇਹ ਬਣਾਇਆ Zindagi zindabad, ਮੈਨੂੰ ਤਾਂ ਵੀ ਭਰਾਵੋ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ।
ਮੈਨੂੰ ਤਾਂ ਬਹੁਤ ਇੰਨਾ ਆਈ ਜਾਂਦਾ ਨਾ ਵੀ ਮੈਂ ਕਿਹਾ ਵੀ ਇਹ ਤਾਂ ਮੇਰੇ ਦਿਮਾਗ ਦੇ ਵਿੱਚ ਹੀ ਨਹੀਂ ਸੀ ਵੀ ਮੈਂ ਇੰਨੇ ਰਾਹਾਂ 'ਤੇ ਪੁਲਾਂਘਾਂ ਪਾਟੂੰਗਾ। ਪਰ ਫਿਰ ਵੀ ਪਰਮਾਤਮਾ ਨੇ ਤੁਹਾਡਾ ਆਸ਼ੀਰਵਾਦ ਸਦਕਾ ਬਹੁਤ ਵਧੀਆ ਅਸੀਂ ਅੱਗੇ ਤੁਰੇ ਜਾ ਰਹੇ ਹਾਂ ਅਤੇ ਤੁਹਾਡੀ ਮਿਹਰ ਸਦਕਾ ਹੀ ਹੈ ਜੀ, ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਬਾਕੀ ਦੂਜੀ ਰਹੀ ਗੱਲ ਇਹ ਵੀ ਸਾਨੂੰ ਐਂ ਹੁੰਦਾ ਸੀਗਾ ਵੀ ਕੋਈ ਹੋਰ ਤਾਂ ਕਿਸੇ ਪਾਸੋਂ ਫੋਨ ਫਾਨ ਆਉਣ ਦੀ ਕੋਈ ਵੀ ਝਾਕ ਨਹੀਂ ਹੁੰਦੀ ਸੀ, ਅਤੇ ਅਸੀਂ ਫਿਰ ਇਹ ਜ਼ਰੀਏ ਥੋੜ੍ਹਾ ਥੋੜ੍ਹਾ ਅਸੀਂ ਇਹ ਸੋਚਿਆ ਵੀ ਆਪਾਂ ਭੈਣ ਭਰਾਵਾਂ ਨਾਲ ਜਿੰਨਾ ਵੀ ਦੁੱਖ ਸੁੱਖ ਕਰ ਲੈਂਦੇ ਹਾਂ ਅਤੇ ਉਹਨੇ ਆਪਾਂ ਨੂੰ ਕਮੈਂਟਾਂ ਰਾਹੀਂ ਪਤਾ ਲੱਗ ਜਾਂਦਾ ਵੀ ਭੈਣ ਭਰਾ ਵੀ ਖੁਸ਼ ਹੈ। ਵੀਰੋ, ਤੁਸੀਂ ਖੁਸ਼ ਹੈ, ਸਾਡੀ ਜ਼ਿੰਦਗੀ ਵੀ ਐ ਖੁਸ਼ੀਆਂ ਨਾਲ ਹੀ ਲੰਘੂਗੀ, ਹੈ ਨਾ। ਤੁਸੀਂ ਸਾਨੂੰ ਸੁਝਾਅ ਵੀ ਦਿੰਦੇ ਆ, ਇੱਦਾਂ ਇੱਦਾਂ ਕਰੋ, ਇੱਦਾਂ ਕਰੋ, ਅਤੇ ਇਹਨਾਂ ਨੂੰ ਵੀ ਤੁਸੀਂ ਸੁਝਾਅ ਬਹੁਤ ਦਿੰਦੇ ਆ ਵੀ ਤੁਸੀਂ ਵੀ ਵੱਧ ਚੜ੍ਹ ਕੇ ਬੋਲਿਆ ਕਰੋ, ਸੰਗਿਆ ਨਾ ਕਰੋ। ਅਤੇ ਇੱਕ ਹੋਰ ਆ ਵੀ ਮੈਨੂੰ ਨਾ ਮਾਤਾ ਕਰਦੀ ਹੁੰਦੀ ਸੀਗੀ, ਮਾਤਾ ਆਂਹਦੀ ਹੁੰਦੀ ਸੀ ਨਾ ਵੀ ਜੇ ਤੁਹਾਨੂੰ ਨਜ਼ਰ ਲੱਗੇ ਤਾਂ ਤੁਸੀਂ ਮਿਰਚਾਂ ਵਾਰ ਕੇ ਅਤੇ ਤੁਸੀਂ ਸਿੱਟ ਦਿਆ ਕਰੋ।
ਹੂੰ।
ਖਬਰਾਂ ਮੈਂ ਕਰਕੇ ਵੇਖਣਾ ਪ੍ਰੋਗਰਾਮ, ਮਾਤਾ ਦੱਸਦੀ ਹੁੰਦੀ ਸੀ ਇਹ, ਅਤੇ ਕੀ ਆ ਸ਼ਾਇਦ ਵੀ ਨਜ਼ਰ ਨੁਜ਼ਰ ਹੀ ਲੱਗੀ ਹੋਵੇ ਤਾਂ ਤਾਂ ਕਰਕੇ ਇਹ ਥੋੜ੍ਹਾ ਜਿਹਾ ਸੰਗਦੇ ਆ। ਅਤੇ ਪਰ ਸਾਡਾ ਤਾਂ ਮੁੱਢੋਂ ਹੀ ਨਹੀਂ ਸੰਗੇ, ਨਾ ਆਪਾਂ ਸੰਗਾਊ ਸੁਭਾਅ ਦੇ ਰਹੇ ਆ, ਨਾ ਆਪਾਂ ਰਹਿਣਾ। ਹੱਸ ਖੇਡ ਕੇ ਅਗਲੇ ਨਾਲ ਬੁਲਾਓ, ਦਿਨ ਬਤੀਤ ਕਰੋ, ਨਾਲੇ ਆਪਦੀ ਖੁਸ਼ੀ ਨਾਲੇ ਅਗਲੇ ਦੀ ਖੁਸ਼ੀ। ਜੇ ਆਪਾਂ ਨੂੰ ਦੋ ਹੱਸ ਕੇ ਬੁਲਾਉਂਦਾ, ਉਹਦਾ ਸਿਰ ਨੀਵਾਂ ਕਰਕੇ ਉਹਦੇ ਨਾਲ ਦੋ ਪਲ ਹੋਰ ਹੱਸੋ, ਤਾਂ ਕਰਕੇ ਖੁਸ਼ੀ ਪ੍ਰਾਪਤ ਹੁੰਦੀ ਹੈ। ਅਤੇ ਮੈਂ ਵੀ ਕਹਿ ਕਹਿੰਦਾ ਹੁੰਦਾ, ਮੈਂ ਕਿਹਾ ਵੀ ਤੂੰ ਭੈਣ ਭੈਣਾਂ ਨਾਲ ਹੀ ਗੱਲਾਂ ਕਰ ਲਿਆ ਕਰ ਵੀ ਭੈਣ ਜੀ ਇਸ ਤਰ੍ਹਾਂ ਕਰਕੇ ਅੱਜ ਮੈਂ ਆਹ ਕੰਮ ਕੀਤਾ, ਅੱਜ ਇੱਦਾਂ ਕਰਤਾ, ਹੈ ਨਾ। ਕਈ ਵਾਰੀ ਕੋਈ ਚੀਜ਼ ਹੀ ਪੁੱਛ ਲੈਂਦਾ ਬੰਦਾ ਵੀ ਇਹ ਮੈਂ ਆਹ ਬਣਾਉਣੀ ਆ, ਕਿੱਦਾਂ ਕਿੱਦਾਂ ਬਣੂਗੀ, ਹੈ ਨਾ। ਇਹ ਸੁਝਾਅ ਜਦੋਂ ਸਾਡੇ ਕੋਲੇ ਆਉਂਦੇ ਆ ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਅਸੀਂ ਉਹ ਜਾਣੀ ਚੇਂਜ ਕਰਦੇ ਇਹ ਚੀਜ਼ ਨੂੰ, ਜੋ ਵੇ ਵੇਖਦੇ ਆ ਵੀ ਉਹ ਕਰਕੇ ਵੀ ਆ ਸਾਤੋਂ ਹੋ ਸਕਦੀ ਹੈ ਕਿ ਨਹੀਂ ਸਕਦੀ। ਅਤੇ ਉਹ ਬੈਠੇ ਤਾਂ ਬਹੁਤ ਸੋਹਣੇ ਲੱਗਦੇ ਆ ਵੀ ਹਾਂ ਵੀ ਗੱਲਾਂ ਬਾਤਾਂ ਕਰਨ, ਹੱਸਣ ਖੇਡਣ। ਅਤੇ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਵੀ ਜੇ ਮੈਂ ਇਹ ਮੈਨੂੰ ਆਂਹਦੇ ਵੀ ਜਦੋਂ ਤੁਸੀਂ ਤੂੰ ਨਾਲ ਹੁੰਦਾ ਤਾਂ ਮੈਨੂੰ ਥੋੜ੍ਹੀ ਜਿਹੀ ਬੋਲਣ ਦੀ ਸ਼ਕਤੀ ਮਿਲ ਜਾਂਦੀ ਹੈ। ਮੈਂ ਕਿਹਾ ਵੀ ਮੈਂ ਤਾਂ ਕੁਛ ਨਹੀਂ ਕਰਦਾ, ਮੈਂ ਤਾਂ ਆਪ ਸਾਈਡ 'ਤੇ ਖੜ੍ਹਾ ਹੁੰਦਾ, ਮੈਨੂੰ ਤਾਂ ਇਹ ਆਪ ਨਹੀਂ ਪਤਾ ਵੀ ਮੈਂ ਕਿੱਦਾਂ ਬੋਲਾਂ ਕਿਵੇਂ ਨਹੀਂ। ਮੈਂ ਇਹਦੇ ਲਈ ਵੇਖ ਕੇ ਸੰਗੀ ਜਾਂਦਾ, ਇਹ ਮੇਰੇ ਲਈ ਵੇਖ ਕੇ ਸੰਗੀ ਜਾਂਦੀ ਹੈ। ਅਤੇ ਬਸ ਮੈਂ ਤਾਂ ਇਹਨੂੰ ਕਹੀ ਜਾਂਦਾ ਵੀ ਜਦੋਂ ਵੀ ਆਪਾਂ ਭੈਣ ਭਰਾਵਾਂ ਨਾਲ ਗੱਲ ਕਰਨੀ ਹੈ, ਬਸ ਉਹਨਾਂ ਨੂੰ ਹੱਸਦਾ ਹੀ ਚਿਹਰਾ ਵਿਖਾਓ, ਠੀਕ ਹੈ ਕਿ ਨਾ, ਅਗਲੇ ਨੂੰ ਵੀ ਮਨ ਦੀ ਖੁਸ਼ੀ ਹੋ ਜਾਵੇ ਵੀ ਠੀਕ ਹੈ, ਵਧੀਆ, ਹੈ ਨਾ। ਅਤੇ ਹੁਣ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਨਗੇ, ਤੁਹਾਨੂੰ ਥੋੜ੍ਹਾ ਜਿਹਾ ਹੱਸ ਕੇ ਵੀ ਵਿਖਾਉਣਗੇ, ਪਰ ਹੱਸ ਪੈਂਦੇ ਆ, ਥੋੜ੍ਹਾ ਥੋੜ੍ਹਾ ਨਾ ਜ਼ੋਰ ਲਾਉਣਾ ਪੈਂਦਾ, ਫੇਰ ਹੱਸਦੇ ਆ, ਖੜੀ ਤਾਂ ਠੰਡ ਕਰਕੇ ਆ। ਅਤੇ ਬਾਕੀ ਮੈਂ ਆਹ ਜਿਹੜਾ ਤੁਹਾਨੂੰ ਦੱਸਿਆ ਸੀਗਾ ਮਿਰਚਾਂ ਦਾ, ਉਹ ਵਾਰ ਕੇ ਮੈਂ ਵੇਖਣਾ ਵੀ ਕੀ ਆ, ਸ਼ਾਇਦ ਫਰਕ ਪੈ ਹੀ ਜਾਵੇ। ਹੁੰਦਾ ਹੈ ਟੂਣਾ ਵੈਸੇ।
ਹਾਂਜੀ, ਸਾਡੀ ਮਾਤਾ ਦੱਸਦੀ ਹੁੰਦੀ ਸੀ, ਜੇ ਕਿਸੇ ਦਾ ਗਲਾ ਖਰਾਬ ਹੋ ਜਾਣਾ, ਉਹ ਗਲਾ ਮਲ ਕੇ ਸਵਾਹ ਜਿਹੀ ਨਾਲ ਲਾ ਕੇ ਕਾਂ ਜਾਂ ਤਾਂ ਚੱਕਦੇ ਆ ਨਾ। ਅਤੇ ਉੱਦਾਂ ਅਸੀਂ ਪੁਰਾਣਾ ਰਿਵਾਜ ਅਸੀਂ ਤੋਰਨ ਜਾ ਰਹੇ ਹਾਂ। ਵੀ ਕੀ ਆ, ਸ਼ਾਇਦ ਨਜ਼ਰ ਨੁਜ਼ਰ ਲੱਗ ਗਈ ਹੋਵੇ। ਅੱਜ ਕੱਲ੍ਹ ਕੋਈ ਪਤਾ ਨਹੀਂ ਜਾਂਦਾ ਨਜ਼ਰ ਲੱਗਦੀ ਦਾ। ਪਰ ਕਈ ਵਾਰ ਜੇ ਪਰ ਜਦੋਂ ਇਹਨੂੰ ਨਜ਼ਰ ਲੱਗਦੀ ਹੈ ਨਾ ਇਹ, ਉਦੋਂ ਫਿਰ ਇਕੱਠ ਹੀ ਲੱਗਦੀ ਆ, ਪਰ ਕਈ ਕਈ ਦਿਨ ਤਾਂ ਫਿਰ ਨਜ਼ਰ ਹੀ ਤਾਰਦੇ ਹੰਭ ਜਾਈਦਾ। ਪਰ ਮੈਂ ਇਹਨੂੰ ਆਹਨਾ ਵੀ ਆਪਾਂ ਭੈਣ ਭਰਾਵਾਂ ਨਾਲ ਗੱਲ ਕਰਦੇ, ਆਪਾਂ ਕਿਸੇ ਦੀ ਵਿਰੋਧਤਾ ਨਹੀਂ ਕਰਨੀ, ਆਪਾਂ ਕਿਸੇ ਨੂੰ ਮੰਦਾ ਚੰਗਾ ਨਹੀਂ ਕਹਿਣਾ, ਹੈ ਨਾ। ਅਤੇ ਆਪਾਂ ਤਾਂ ਭੈਣ ਭਰਾਵਾਂ ਦੀ ਸੁੱਖ ਸਾਂਦ ਹੀ ਪੁੱਛਣੀ ਹੈ। ਪਰਮਾਤਮਾ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ। ਅਤੇ ਸਾਡੀ ਇੰਟਰਵਿਊ ਘੈਂਟ ਪੰਜਾਬੀ 'ਤੇ ਇੱਕ ਦੋ ਦਿਨਾਂ ਤੱਕ ਤੁਹਾਡੇ ਕੋਲ ਪਹੁੰਚ ਸਕਦੀ ਹੈ, ਠੀਕ ਹੈ ਜੀ। ਤੁਸੀਂ ਉਹ ਜ਼ਰੂਰ ਵੇਖਣੀ। ਉਹਦੇ ਬਾਅਦ ਸਾਡੇ ਸਾਰੀ ਜ਼ਿੰਦਗੀ ਦਾ ਸਾਰਾ ਟੋਟਲੀ ਸਾਰਾ ਕੁਝ ਦੱਸਿਆ ਹੋਇਆ ਹੈ, ਅਤੇ ਉਹ ਤੁਸੀਂ ਜ਼ਰੂਰ ਵੇਖਣੀ। ਅਤੇ ਹੋਰ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।